ਦਰਿਆ 'ਚ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ ਤਾਂ ਡਿਪਟੀ ਕਮਿਸ਼ਨਰ ਕਪੂਰਥਲਾ ਨੇ ਸੁਲਤਾਨਪੁਰ ਲੋਧੀ ਦੇ ਮੰਡ ਮੰਡ ਦੇ ਵਿੱਚ ਪਹੁੰਚੇ ਨੇ ਤੇ ਡੀਸੀ ਨੇ ਟਰੈਕਟਰ ਤੇ ਬੈਠ ਕੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਤੇ ਫਸਲਾਂ ਦਾ ਜਾਇਜ਼ਾ ਲਿਆ। ਡੀਸੀ ਨੇ ਲੋਕਾਂ ਨੂੰ ਭਰੋਸਾ ਦਿੱਤਾ ਹੈ ਕਿ ਘਬਰਾਉਣ ਦੀ ਕੋਈ ਲੋੜ ਨਹੀਂ, ਤੁਸੀਂ ਬੰਨ ਪੂਰੀ ਤਰ੍ਹਾਂ ਸੁਰੱਖਿਅਤ ਹੈ।
ਦੇਖੋ ਜੀ, ਮੈਂ ਬਾਊਪੁਰ ਲਾਗੇ ਆਇਆ ਸੀਗਾ ਕਿ ਜਿਵੇਂ ਤੁਹਾਨੂੰ ਪਤਾ ਪਿਛਲੇ ਇੱਕ ਦੋ ਦਿਨਾਂ 'ਚ ਪਾਣੀ ਦਾ ਜੋ ਲੈਵਲ ਹੈ ਉਹ ਵਧਿਆ ਔਰ ਸਾਡੇ ਜੋ ਪੰਦਰਾਂ ਤੋਂ ਸੋਲਾਂ ਪਿੰਡ ਇਹੋ ਜਿਹੇ ਨੇ ਜੋ ਕਿ ਪ੍ਰਭਾਵਿਤ ਹੁੰਦੇ ਨੇ। ਤਾਂ ਮੈਂ ਆਪ ਅੰਦਰ ਜਾ ਕੇ ਸਾਰੇ ਲੋਕਾਂ ਨੂੰ ਮਿਲ ਕੇ ਵੀ ਆਇਆ। ਸਾਡੀ ਪੂਰਾ ਪ੍ਰਸ਼ਾਸਨ ਅਲਰਟ ਵੀ ਹੈ, ਲਗਾਤਾਰ ਅਸੀਂ ਇਹਨਾਂ ਦੇ ਨਾਲ ਹੀ ਹੈ ਔਰ ਸਾਡੀ ਹਰ ਸੰਭਵ ਕੋਸ਼ਿਸ਼ ਹੈ ਕਿ ਬਈ ਇਹਨਾਂ ਨੂੰ ਜੋ ਜੋ ਮਦਦ ਹਰ ਸੰਭਵ ਮਦਦ ਹੋ ਸਕਦੀ ਹੈ ਉਹ ਵੀ ਮੁਹੱਈਆ ਕਰਵਾਈ ਜਾਵੇ ਅਤੇ ਨਾਲ ਦੀ ਨਾਲ ਜੋ ਮੈਨੂੰ ਦੱਸਿਆ ਗਿਆ ਕਿ ਜਿੱਥੇ ਜਿੱਥੇ ਵਾਟਰ ਲੈਵਲ ਥੋੜ੍ਹਾ ਜ਼ਿਆਦਾ ਵੱਧ ਗਿਆ, ਉਹਨਾਂ ਉਹਨਾਂ ਵਾਸਤੇ ਅਸੀਂ ਰਿਲੀਫ ਸੈਂਟਰ ਵੀ ਬਣਾਏ ਹੈ ਤਾਂ ਕਿ ਜੇ ਕਿਸੇ ਵੀ ਜਾਨੀ ਮਾਲੀ ਨੁਕਸਾਨ ਕੋਈ ਨਾ ਹੋ ਸਕੇ।
ਬਿਆਸ ਦੇ ਵਿੱਚ ਨਾਇਬ ਤਹਿਸੀਲਦਾਰ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਨਾਇਬ ਤਹਿਸੀਲਦਾਰ ਨੇ ਬੇੜੀ ਦੇ ਵਿੱਚ ਬੈਠ ਕੇ ਲੋਕਾਂ ਦੇ ਘਰ ਗਏ। ਉਹਨਾਂ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਪ੍ਰਸ਼ਾਸਨ ਹਰ ਪੱਖੋਂ ਤਿਆਰ ਹੈ।
ਦੇਖੋ, ਜਿਵੇਂ ਹੁਣ ਵੱਧਦਾ ਹੀ ਜਾ ਰਿਹਾ ਫਿਲਹਾਲ ਤਾਂ, ਅਤੇ ਹਜੇ ਤੱਕ ਤਾਂ ਕਦੇ ਵੀ ਡਾਊਨ ਨਹੀਂ ਆਇਆ ਜੇ ਇਸ ਸੀਜ਼ਨ 'ਚ। ਅਤੇ ਹੁਣ ਇਹ ਤਾਂ ਹੁਣ ਆਉਣੇ ਵਾਲਾ ਟਾਈਮ ਹੀ ਦੱਸ ਸਕਦਾ ਆ। ਅਤੇ
ਖੈਰ, ਪ੍ਰਬੰਧ ਕੀ ਹੈਗੇ ਆ ਪ੍ਰਸ਼ਾਸਨ ਦੇ, ਕੀ ਪ੍ਰਬੰਧ ਹੈਗੇ ਆ ਉਸ ਤਰਫ ਜਿੱਥੇ ਸਿਰੋਂ ਨਿਗਾਹ ਜਾਂ ਬਾਗਾ ਦੀ ਗੱਲ ਕਰਦੇ ਹਾਂ?
ਪ੍ਰਬੰਧ ਸਾਰੇ ਮੁਕੰਮਲ ਹੈਗੇ ਆ। ਮੈਡੀ ਮੈਡੀਕਲ ਟੀਮਾਂ ਉੱਥੇ ਗਈਆਂ ਹੋਈਆਂ।
ਕੀ ਕੀ ਹੈਗਾ ਜੀ? ਹੂੰ
ਉਹ ਜਿਹੜੇ ਆਪਣੇ ਇੱਥੇ ਪੰਜ ਡੇਰੇ ਪੈਂਦੇ ਹੈਗੇ ਆ, ਉਹਨਾਂ 'ਚ ਘੁੰਮ ਕੇ ਉਹਨਾਂ ਨੂੰ ਦਵਾਈਆਂ ਵਗੈਰਾ ਦੇ ਰਹੇ ਆ।
ਇੱਧਰ ਦੇਖ ਲਓ।
ਪਸ਼ੂ ਉਹ ਕਹਿੰਦੇ ਨਿਕਲਵਾ ਦੇ ਆ। ਅੱਛਾ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ ਇੱਕ ਡੇਰੇ 'ਚ, ਉਹ ਵੀ ਆਪਣਾ ਦੂਜੀ ਸੇਫ ਥਾਂ 'ਤੇ ਹੋਰ ਕਿਤੇ ਚਲੇ ਗਿਆ।
ਕਪੂਰਥਲਾ 'ਚ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਮੰਡ ਖੇਤਰ ਦਾ ਦੌਰਾ ਕੀਤਾ। ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਰਕੇ ਪੂਰਾ ਇਲਾਕਾ ਪ੍ਰਭਾਵਿਤ ਹੈ। ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੀ ਦਾਖਲ ਹੋ ਗਿਆ। ਕਿਸਾਨਾਂ ਦੀਆਂ ਫਸਲਾਂ ਨੁਕਸਾਨੀਆਂ ਗਈਆਂ ਨੇ, ਜਿਸ ਕਾਰਨ ਇੱਥੋਂ ਦੇ ਹਾਲਾਤ ਕਾਫੀ ਬੱਤਰ ਹੋ ਚੁੱਕੇ ਨੇ। ਸੀਚੇਵਾਲ ਨੇ ਕਿਹਾ ਹੈ ਕਿ ਅਜਿਹੇ ਮੁਸ਼ਕਲ ਵੇਲੇ ਦੇ ਵਿੱਚ ਲੋਕਾਂ ਨੂੰ ਲੋੜ ਹੈ ਕਿ ਇੱਕ ਦੂਸਰੇ ਦਾ ਸਹਾਰਾ ਬਣ ਕੇ ਖੁਦ ਸੁਚੇਤ ਰਹਿਣ ਤੇ ਪਾਣੀ ਦੇ ਨਜ਼ਦੀਕ ਨਾ ਜਾਣ।
ਪਾਣੀ ਇਹ ਆ ਨਾ ਕਿ ਜਿਹੜੇ ਅਹ, ਪਾਣੀ ਇਸ ਕੀ ਬਿਆਸ ਦੇ ਵਿੱਚ ਜ਼ਿਆਦਾ ਹੀ ਰਿਹਾ। ਹੁਣ ਵੀ ਚਾਲੀ ਹਜ਼ਾਰ ਕਿਊਸਕ ਪਾਣੀ ਪਿੱਛੋਂ ਛੱਡਿਆ, ਬਾਕੀ ਜਿਹੜਾ ਬਾਰਿਸ਼ਾਂ ਦਾ ਪਾਣੀ ਆ ਰਿਹਾ, ਪਚਾਸੀ ਹਜ਼ਾਰ ਕਿਊਸਕ ਪਾਣੀ ਆ ਰਿਹਾ, ਮੂਹਰੋਂ ਵੀ ਪਾਣੀ ਛੱਡਿਆ ਹੋਇਆ। ਪਰ ਨਹੀਂ, ਇਹ ਤਾਂ ਹੁਣ ਹੈ ਹੀ ਦਰਿਆ ਦੇ ਅੰਦਰ, ਇੱਥੇ ਤਾਂ ਹੁਣ ਆਪਾਂ ਕੁਝ ਕਹਿ ਹੀ ਨਹੀਂ ਸਕਦੇ ਕਿਉਂਕਿ ਬੰਨ੍ਹ ਇਹਦੇ ਤੇ ਬਾਹਰ ਆ। ਇਹ ਜਿੰਨੇ ਵੀ ਅਹ, ਬੰਨ੍ਹ ਜਿਹੜੇ ਬਣੇ ਹੋਏ ਆ, ਇਹ ਅਹ, ਲੋਕਾਂ ਨੇ ਆਪਣੇ ਆਪਣੇ ਅਹ, ਲਾਏ ਹੋਏ ਆ।
ਮੁਕੇਰੀਆਂ ਦੇ ਪਿੰਡ ਹਲੇੜ ਮੌਤਲਾ ਦੇ ਵਿੱਚ ਪਾਣੀ ਭਰਨ ਕਰਕੇ ਕਿਸਾਨ ਦੀ ਦੋ ਹਜ਼ਾਰ ਏਕੜ ਪਾਣੀ ਫਸਲ ਪਾਣੀ ਦੀ ਮਾਰ ਹੇਠ ਆ ਗਈ। ਧੁੱਸੀ ਬੰਨ ਵੀ ਟੁੱਟਣ ਦੀ ਕਗਾਰ ਤੇ ਹੈ। ਪਿੰਡ ਵਾਸੀਆਂ ਦੇ ਵੱਲੋਂ ਮਿੱਟੀ ਦੀਆਂ ਬੋਰੀਆਂ ਦੇ ਨਾਲ ਬੰਨ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਪਾਣੀ ਜ਼ਿਆਦਾ ਹੋਣ ਕਾਰਨ ਬਹੁਤ ਸਾਰੇ ਲੋਕ ਆਪਣੇ ਘਰਾਂ ਦੇ ਵਿੱਚ ਫਸੇ ਹੋਏ ਨੇ, ਖਾਸ ਕਰਕੇ ਖੇਤਾਂ ਦੇ ਵਿੱਚ ਬਣੇ ਘਰ। ਕਈ ਲੋਕਾਂ ਨੂੰ ਬਾਹਰ ਕੱਢਿਆ ਗਿਆ ਹੈ, ਲੋਕਾਂ ਦੇ ਪਸ਼ੂ ਵੀ ਘਰਾਂ ਦੇ ਵਿੱਚ ਫਸੇ ਹੋਏ ਨੇ।
ਜਿਸ ਤਰ੍ਹਾਂ ਦੇ ਇਨਪੁਟ ਆ ਰਹੇ ਨੇ, ਜੇ ਅਗਰ ਇਸ ਤਰ੍ਹਾਂ ਪਾਣੀ ਹੋਰ ਵੱਧਦਾ ਰਿਹਾ, ਪੌਂਗ ਡੈਮ ਤੋਂ ਪਾਣੀ ਆਉਂਦਾ ਰਿਹਾ ਔਰ ਚੱਕੀ ਦਾ ਪਾਣੀ ਵਿੱਚ ਪੈਂਦਾ ਰਿਹਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਿੰਡਾਂ ਇਹਨਾਂ ਪਿੰਡਾਂ ਹੇਠਲੇ ਪਿੰਡਾਂ ਦੀ ਹਾਲਾਤ ਜਿਹੜੀ ਆ ਤਰਸਯੋਗ ਹੋ ਜਾਏਗੀ, ਜਿਸ ਤਰ੍ਹਾਂ ਕਿ ਦੋ ਹਜ਼ਾਰ ਤੇਈ ਵਿੱਚ ਸੀ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਬਾਰ-ਬਾਰ ਇਹ ਬੇਨਤੀ ਕੀਤੀ ਹੈ ਸਰਕਾਰ ਵੀ ਇਹ ਜਿਹੜੀ ਧੁੱਸੀ ਬੰਨ੍ਹ ਹੈ ਇਹਨੂੰ ਪੁਖਤਾ ਕੀਤਾ ਜਾਏ, ਪਰ ਸਰਕਾਰ ਵੱਲੋਂ ਇਸ ਧੁੱਸੀ ਬੰਨ੍ਹ ਵੱਲ ਕੋਈ ਵੀ ਇਨੀਸ਼ੀਏਟਿਵ ਨਹੀਂ ਲਿਆ ਗਿਆ ਨਾ।
ਗੁਰਦਾਸਪੁਰ ਦੇ ਪਿੰਡ ਦਲੇਰਪੁਰ ਖੇੜਾ ਦੇ ਵਿੱਚ ਬੰਨ ਟੁੱਟਣ ਕਰਕੇ ਖੇਤਾਂ ਦੇ ਵਿੱਚ ਪਾਣੀ ਵੜ ਗਿਆ, ਜਿਸ ਕਾਰਨ ਕਿਸਾਨਾਂ ਦਾ ਕਾਫੀ ਨੁਕਸਾਨ ਹੋਇਆ। ਪਿੰਡ ਵਾਸੀਆਂ ਦਾ ਇਲਜ਼ਾਮ ਹੈ ਕਿ ਅਜੇ ਤੱਕ ਬੰਨ ਨੂੰ ਰਿਪੇਅਰ ਕਰਨ ਦੇ ਲਈ ਕੋਈ ਵੀ ਜ਼ਿਲ੍ਹਾ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਿਆ, ਜਿਸ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਇਹ ਪਤਾ ਲੱਗਾ ਜੀ ਕੱਲ੍ਹ ਦਾ ਇਹ ਬੰਨ ਟੁੱਟਿਆ ਆ, ਜਿਹੜਾ ਦਲੇਰਪੁਰ ਔਰ ਚੇਚੀਆਂ ਦਾ ਇਹ ਨਵਾਂ ਬੰਨ ਜਿਹੜਾ ਤੁਸੀਂ ਟੁੱਟੀ ਆ, ਇਹ ਕੱਲ੍ਹ ਰਾਤ ਦੀ ਟੁੱਟੀ ਆ। ਅਜੇ ਤੱਕ ਇੱਥੇ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ, ਸਰਕਾਰ ਵੱਲੋਂ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਅਸੀਂ ਸਿਰਫ ਤੇ ਸਿਰਫ ਇਹ ਗੱਲ ਪੁੱਛਣੀ ਚਾਹੁੰਦੇ ਹਾਂ ਸਰਕਾਰ ਨੂੰ ਕਿ ਇੱਥੇ ਕੋਈ ਰਾਜਨੀਤੀ ਨਹੀਂ ਕਰਨ ਆਏ, ਇਹ ਕੁਦਰਤੀ ਆਫਤਾਂ ਨੇ, ਇਹ 'ਚ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਸਹਿਯੋਗ ਦੇਣਾ ਚਾਹੀਦਾ ਹੈ।
ਪੰਜਾਬ ਦੇ ਸਰਹੱਦੀ ਜ਼ਿਲ੍ਹੇ ਪਠਾਨਕੋਟ ਦੇ ਕਈ ਪਿੰਡਾਂ 'ਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਜ਼ਿਕਰਯੋਗ ਹੈ ਕਿ ਬਮਿਆਲ ਸੈਕਟਰ ਨੇੜੇ ਜਲਾਇਆ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਹੈ, ਜੋ ਕਿ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਗ ਰਿਹਾ ਹੈ, ਜਿਸ ਕਰਕੇ ਨੇੜਲੇ ਪਿੰਡਾਂ ਦੇ ਵਿੱਚ ਹੜ੍ਹ ਵਰਗੀ ਸਥਿਤੀ ਪੈਦਾ ਹੋ ਗਈ ਹੈ। ਲੋਕਾਂ ਦੇ ਘਰਾਂ ਅੰਦਰ ਪਾਣੀ ਵੜ ਗਿਆ, ਸੜਕਾਂ ਤੇ ਰਾਹ ਪਾਣੀ ਦੇ ਵਿੱਚ ਡੁੱਬੇ ਹੋਏ ਨੇ।
ਪਾਣੀ ਅਸੀਂ ਸਵੇਰ ਜਦੋਂ ਉੱਠੇ ਨਾ, ਸਵੇਰ ਉੱਠੇ ਤਾਂ ਪਾਣੀ ਉਸ ਲਈ ਨਹੀਂ ਹੈ। ਫਿਰ ਅਸੀਂ ਥੋੜਾ ਲੇਟੀਏ, ਬਾਰਿਸ਼ ਲੱਗੀ ਸੀ। ਉਹਦੇ ਬਾਅਦ ਚ ਜਦੋਂ ਪਾਣੀ ਦੇਖਿਆ, ਪਾਣੀ ਪੂਰਾ ਭਰ ਗਿਆ ਸਾਰੇ ਘਰ ਦੇ ਵਿੱਚ ਪਾਣੀ, ਗੈਸ ਸਿਲੰਡਰ ਸਾਰੇ ਡੁੱਬੇ ਪਏ ਨੇ, ਰਾਸ਼ਨ ਪਾਣੀ ਸਾਰਾ ਬਰਬਾਦ ਹੋ ਗਿਆ ਕਮਰੇ 'ਚ, ਤੇ ਸਾਨੂੰ ਮੌਕਾ ਨਹੀਂ ਦਿੱਤਾ ਪਾਣੀ ਨੇ ਸਮਾਨ ਸਾਂਭਣ ਵਾਸਤੇ ਜੀ।
ਲੰਬੀ ਦੇ ਪਿੰਡ ਚੰਨੂ ਦੇ ਵਿੱਚ ਖੇਤੀਬਾੜੀ ਵਿਭਾਗ ਨੇ ਛਾਪੇਮਾਰੀ ਕੀਤੀ ਤੇ ਬਿਨਾਂ ਲਾਇਸੈਂਸ ਚੱਲ ਰਹੇ ਬੀਜ ਤੇ ਦਵਾਈਆਂ ਦੇ ਗੋਦਾਮ ਨੂੰ ਸੀਲ ਕੀਤਾ। ਰਾਕੇਸ਼ ਨਾਮ ਦਾ ਸ਼ਖਸ ਲੰਬੇ ਸਮੇਂ ਤੋਂ ਬਿਨਾਂ ਲਾਇਸੈਂਸ ਹੀ ਕਾਰੋਬਾਰ ਕਰ ਰਿਹਾ ਸੀ, ਜਿਸ ਤੇ ਛਾਪੇਮਾਰੀ ਕਰ ਖੇਤੀਬਾੜੀ ਵਿਭਾਗ ਨੇ ਵੀਹ ਲੱਖ ਰੁਪਏ ਤੋਂ ਵੱਧ ਬੀਜ, ਖਾਦ ਤੇ ਦਵਾਈਆਂ ਨੂੰ ਬਰਾਮਦ ਕੀਤਾ ਤੇ ਤੁਰੰਤ ਕਾਰਵਾਈ ਕਰਦੇ ਗੋਦਾਮ ਨੂੰ ਸੀਲ ਕਰ ਦਿੱਤਾ।
ਉਹਦੇ ਜਿਹੜੀ ਅਨਆਥੋਰਾਈਜ਼ਡ ਗੋਡਾਊਨ ਦੇ ਉੱਤੇ ਸਾਨੂੰ ਗੁਪਤ ਸੂਚਨਾ ਮਿਲੀ ਸੀ ਵੀ ਉਹਨੇ ਕਿਸੇ ਘਰ ਦੇ ਵਿੱਚ ਸਮਾਨ ਰੱਖਿਆ ਹੋਇਆ। ਉਹ ਜਦੋਂ ਰੇਡ ਮਾਰੀ ਗਈ ਅਤੇ ਵਾਕਈ ਉਹਦੇ ਕੋਲੇ ਉਹ ਚੀਜ਼ਾਂ ਪਈਆਂ ਸੀ ਅਤੇ ਜਾ ਕੇ ਉਹਨਾਂ ਦੀ ਸੈਂਪਲਿੰਗ ਕਰ ਦਿੱਤੀ ਗਈ ਹੈ। ਚਾਰ ਜਿਹੜੇ ਹੈਗੇ ਪੈਸਟੀਸਾਈਡ ਦੇ ਸੈਂਪਲ, ਪੰਜ ਖਾਦ ਦੇ ਅਤੇ ਤਿੰਨ ਜਿਹੜੇ ਬੀਜ ਦੇ ਸੈਂਪਲ ਲੈ ਕੇ ਅਤੇ ਉਹਦੀ ਜਿਹੜੀ ਸਪੁਰਦਗੀ ਗਈ ਉਹ ਲੰਬੀ ਥਾਣੇ ਨੂੰ ਕਰ ਦਿੱਤੀ ਗਈ।
ਗੁਰਦਾਸਪੁਰ ਦੇ ਪਿੰਡ ਠੱਕਰ ਸੰਧੂ ਦੇ ਵਿੱਚ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ, ਜਿੱਥੇ ਇੱਕ ਸ਼ਖਸ ਪੈਟਰੋਲ ਦੀ ਬੋਤਲ ਲੈ ਕੇ ਪਾਣੀ ਵਾਲੀ ਟੰਕੀ ਤੇ ਚੜ੍ਹ ਗਿਆ ਤੇ ਖੁਦਕੁਸ਼ੀ ਕਰਨ ਦੀਆਂ ਧਮਕੀਆਂ ਦੇਣ ਲੱਗਾ। ਬਲਵਿੰਦਰ ਸਿੰਘ ਨਾਮ ਦੇ ਸ਼ਖਸ ਦਾ ਰਿਸ਼ਤੇਦਾਰਾਂ ਦੇ ਨਾਲ ਜ਼ਮੀਨ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ, ਜਿਨ੍ਹਾਂ ਤੇ ਸ਼ਖਸ ਨੇ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਤੇ ਧੱਕੇਸ਼ਾਹੀ ਕਰਨ ਦੇ ਇਲਜ਼ਾਮ ਲਗਾਏ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸ਼ਖਸ ਤੇ ਉਸ ਦੇ ਪਰਿਵਾਰ ਨੂੰ ਪੂਰੀ ਕਾਨੂੰਨੀ ਮਦਦ ਦੇਣ ਦੀ ਗੱਲ ਕਹੀ।
ਇਹ ਬਲਵਿੰਦਰ ਸਿੰਘ ਹੈ ਠੱਕਰ ਸੰਧੂ ਦਾ, ਕੋਈ ਪੈਲੀ ਦਾ ਡਿਸਪਿਊਟ ਚੱਲਦਾ ਆਪਸ ਵਿੱਚ ਤੇ ਮਾਲ ਮਹਿਕਮੇ ਨੇ ਇੱਥੇ ਨਿਸ਼ਾਨਦੇਹੀ ਦੇਣ ਆਉਣਾ ਸੀਗਾ ਪੈਲੀ ਦੀ, ਤੇ ਮਾਲ ਮਹਿਕਮਾ ਅਜੇ ਤੱਕ ਤੇ ਆਇਆ ਨਹੀਂਗਾ। ਤੇ ਜੇ ਮਾਲ ਮਹਿਕਮੇ ਤਾਂ ਆਇਆ ਤਾਂ ਮਾਲ ਮਹਿਕਮੇ ਦੀ ਗੱਲ ਚੱਲ ਰਹੀ ਹੈ। ਮਾਲ ਮਹਿਕਮੇ ਦਾ ਵੀ ਚਲੋ ਇਹਨਾਂ ਦੀ ਤਰੀਕ ਚੱਲਦੀ, ਅਪੀਲ ਪਾਈ ਹੈ, ਅਪੀਲ ਤੱਕ ਜਿੰਨਾ ਚਿਰ ਨਿਸ਼ਾਨਦੇਹੀ ਨਹੀਂ ਕਰਨੀ। ਸਾਨੂੰ ਇਨਫੋਰਮੇਸ਼ਨ ਆਈ, ਅਸੀਂ ਇੱਥੇ ਆਏ ਹਾਂ ਮੌਕੇ ਤੇ।
ਬਠਿੰਡਾ ਦੇ ਪਿੰਡ ਰਾਈਕੇ ਕਲਾਂ ਦੇ ਵਿੱਚ ਦਲਿਤ ਪਰਿਵਾਰ ਨੇ ਲੁਧਿਆਣਾ ਜੇਲ੍ਹ ਦੇ ਵਿੱਚ ਤੈਨਾਤ ਏਐਸਆਈ ਨਰਿੰਦਰ ਸਿੰਘ ਤੇ ਗੰਭੀਰ ਇਲਜ਼ਾਮ ਲਗਾਏ ਨੇ। ਪਰਿਵਾਰ ਮੁਤਾਬਕ ਏਐਸਆਈ ਦੇ ਨਾਲ ਪੈਸਿਆਂ ਦਾ ਲੈਣ ਦੇਣ ਸੀ, ਪਰ ਪੂਰੇ ਪੈਸੇ ਵਾਪਸ ਦੇਣ ਤੇ ਵੀ ਏਐਸਆਈ ਹੋਰ ਪੈਸਿਆਂ ਦੀ ਮੰਗ ਕਰ ਪਰਿਵਾਰ ਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ ਤੇ ਨਾਲ ਹੀ ਜਾਤੀ ਸੂਚਕ ਸ਼ਬਦਾਂ ਦੀ ਵੀ ਵਰਤੋਂ ਕਰਨ ਦੇ ਨਾਲ-ਨਾਲ ਮਹਿਲਾ ਨਾਲ ਵੀ ਅਸ਼ਲੀਲ ਭਾਸ਼ਾ ਦੇ ਵਿੱਚ ਗੱਲ ਕੀਤੀ, ਜਿਸ ਤੇ ਪਰਿਵਾਰ ਨੇ ਇਨਸਾਫ ਦੇ ਲਈ ਗੁਹਾਰ ਲਗਾਈ।
ਤੇ ਇਸ ਨੇ ਲੇਡੀ ਨੇ, ਇਹਦੇ ਪਰਿਵਾਰ ਨੇ ਕੁਝ ਪੈਸੇ ਦੇਣੇ ਸੀਗੇ ਉਹਨਾਂ ਦੇ, ਨਰਿੰਦਰ ਸਿੰਘ ਦੇ, ਤੇ ਇਹ ਇਹਨੂੰ ਗਾਹੇ ਬਗਾਹੇ ਲੜਕੀ ਨੂੰ, ਲੇਡੀ ਨੂੰ, ਉੱਥੋਂ ਦੀ ਲੇਡੀ ਔਰਤ ਹੈਗੀ ਹੈ, ਇਹਨੂੰ ਫੋਨ ਕਰਦਾ ਸੀਗਾ। ਫੋਨ ਕਰਕੇ ਇਹਨੇ ਲੜਕੀ ਨੂੰ, ਉਸ ਨੂੰ, ਲੇਡੀ ਨੂੰ ਭੱਦੇ ਸ਼ਬਦ ਬੋਲੇ ਆ ਕਿ ਤੂੰ ਮੇਰੀ ਕੋਈ ਗੱਲਬਾਤ ਕਰਾ ਦੇ ਆਪਦੀ ਸਹੇਲੀ ਨਾਲ ਜਾਂ ਕੋਈ ਮਤਲਬ ਰਿਲੇਸ਼ਨ ਟਾਈਪ ਜਿਹੜਾ ਹੈਗਾ। ਬਹੁਤ ਮਾੜੀ ਗੱਲ ਕੀਤੀ ਇਸ ਬੰਦੇ ਨੇ।
ਮਹਿਤਾ ਚੌਂਕ ਦੇ ਵਿੱਚ ਬਿਜਲੀ ਕਾਮਿਆਂ ਦੇ ਵੱਲੋਂ ਹੜਤਾਲ ਕੀਤੀ ਗਈ। ਕਰਮਚਾਰੀ ਜੁਆਇੰਟ ਫੋਰਸ ਏਕਤਾ ਮੰਚ ਨੇ ਈਈਓ ਦੇ ਸੱਦੇ ਤੇ ਤਿੰਨ ਦਿਨ ਦੀ ਛੁੱਟੀ ਤੇ ਗਏ ਨੇ। ਬਿਜਲੀ ਕਰਮਚਾਰੀਆਂ ਨੇ ਇਲਜ਼ਾਮ ਲਗਾਏ ਕਿ ਮੁਲਾਜ਼ਮਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਕਾਰਨ ਸਰਕਾਰ ਤੇ ਮੈਨੇਜਮੈਂਟ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਉੱਥੇ ਹੀ ਧਰਨੇ ਦੇ ਕਾਰਨ ਕਈ ਇਲਾਕਿਆਂ ਦੇ ਵਿੱਚ ਬਿਜਲੀ ਸਪਲਾਈ ਬੰਦ ਹੋਣ ਕਾਰਨ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਸਾਡੀਆਂ ਪੱਚੀ ਮੰਗਾਂ ਜਿਹੜੀਆਂ ਉਹਨਾਂ ਦੇ ਉੱਤੇ ਬਹੁਤ ਜਿਹੜਾ ਵਾ ਬਰੀਕੀ ਦੇ ਨਾਲ ਜਿਹੜੀ ਆ ਡਿਸਕਸ ਹੋਈ ਤੇ ਸਹਿਮਤੀ ਹੋਈ, ਤੇ ਪੰਜਾਬ ਸਰਕਾਰ ਤੇ ਮੈਨੇਜਮੈਂਟ ਨੇ ਭਰੋਸਾ ਦਿੱਤਾ ਕਿ ਇਹ ਤੁਹਾਡੀਆਂ ਮੰਨੀਆਂ ਹੋਈਆਂ ਮੰਗਾਂ ਦਸ ਦਿਨ ਦੇ ਵਿੱਚ ਵਿੱਚ ਲਾਗੂ ਕਰ ਦਿੱਤੀਆਂ ਜਾਣਗੀਆਂ। ਪਰ ਉਸ ਤੋਂ ਬਾਅਦ ਦੇ ਵਿੱਚ ਲਗਾਤਾਰ ਜਿਹੜਾ ਵਾ ਉਹ ਮੰਗੀਆਂ ਮੰਨਾਂ ਮੰਗਾਂ ਜਿਹੜੀਆਂ ਉਹਨਾਂ ਨੂੰ ਲਾਗੂ ਕਰਨ ਤੋਂ ਸਰਕਾਰ ਆਨਾਕਾਨੀ ਕਰ ਰਹੀ ਆ। ਉਸ ਤੋਂ
ਸਮਾਣਾ ਦੀ ਅਗਰਵਾਲ ਧਰਮਸ਼ਾਲਾ ਦੇ ਵਿੱਚ ਪੰਜਾਬ ਲੰਬੜਦਾਰ ਯੂਨੀਅਨ ਦੀ ਬੈਠਕ ਹੋਈ, ਜਿਸ ਦੇ ਵਿੱਚ ਸਮੂਹ ਲੰਬੜਦਾਰਾਂ ਨੇ ਸਰਕਾਰ ਪ੍ਰਤੀ ਨਾਰਾਜ਼ਗੀ ਜ਼ਾਹਰ ਕਰਦੇ ਲੰਬੜਦਾਰਾਂ ਦੇ ਨਾਲ ਕੀਤੇ ਵਾਅਦੇ ਪੂਰੇ ਨਾ ਕਰਨ ਦਾ ਇਲਜ਼ਾਮ ਲਗਾਇਆ। ਬੈਠਕ ਦੌਰਾਨ ਯੂਨੀਅਨ ਦੇ ਚੀਫ ਪੈਟਰਨ ਨੇ ਕਿਹਾ ਹੈ ਕਿ ਸਰਕਾਰ ਲੰਬੜਦਾਰਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੇ, ਜਿਸ ਕਾਰਨ ਲੰਬੜਦਾਰਾਂ ਦੇ ਵਿੱਚ ਭਾਰੀ ਰੋਸ ਹੈ।
ਇਹ ਤਹਿਸੀਲ ਸਮਾਣਾ ਦੇ ਵਿੱਚ ਮਹੀਨਾਵਾਰ ਜਿਹੜੀ ਮੀਟਿੰਗ ਸੀ ਨੰਬਰਦਾਰ ਯੂਨੀਅਨ ਛੇ ਸੌ ਤਰਤਾਲੀ ਦੀ, ਅੱਜ ਹਰਮਿੰਦਰ ਸਿੰਘ ਤਹਿਸੀਲ ਪ੍ਰਧਾਨ ਅਤੇ ਜ਼ਿਲ੍ਹਾ ਪ੍ਰਧਾਨ ਗੁਰਦੇਵ ਸਿੰਘ ਜੀ ਦੀ ਰਹਿਨੁਮਾਈ ਦੇ ਵਿੱਚ ਹੋਈ। ਉੱਥੇ ਵਿਸ਼ੇਸ਼ ਤੌਰ ਤੇ ਸਾਡੇ ਕਾਰਜਕਾਰਨੀ ਪ੍ਰਧਾਨ ਸਰਦਾਰ ਸਰਜੀਤ ਸਿੰਘ ਜੀ ਨਨੇੜਾ ਸਾਹਿਬ ਅਤੇ ਅੱਜ ਜਿਹੜੀਆਂ ਨੰਬਰਦਾਰਾਂ ਦੀਆਂ ਦਰਪੇਸ਼ ਮੁਸ਼ਕਲਾਂ ਨੇ ਉਹਦੇ ਤੇ ਵਿਚਾਰ ਵਟਾਂਦਰਾ ਕੀਤਾ ਗਿਆ। ਤੇ।
ਬਠਿੰਡਾ 'ਚ ਪੀਆਰਟੀਸੀ ਬੱਸ ਡਰਾਈਵਰ ਦੀ ਲਾਪਰਵਾਹੀ ਸਾਹਮਣੇ ਆਈ ਹੈ। ਚਲਦੀ ਬੱਸ ਦੇ ਵਿੱਚ ਡਰਾਈਵਰ ਮੋਬਾਈਲ ਦੀ ਵਰਤੋਂ ਕਰਦਾ ਹੋਇਆ ਨਜ਼ਰ ਆਇਆ। ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਡਰਾਈਵਰ ਇੱਕ ਹੱਥ ਦੇ ਵਿੱਚ ਮੋਬਾਈਲ ਫੋਨ ਫੜ ਰੀਲਾਂ ਦੇਖ ਰਿਹਾ ਹੈ ਤੇ ਦੂਜੇ ਹੱਥ ਦੇ ਨਾਲ ਬੱਸ ਦਾ ਸਟੀਅਰਿੰਗ ਸੰਭਾਲ ਰਿਹਾ ਹੈ ਤੇ ਸਾਹਮਣੇ ਡੈਸ਼ਬੋਰਡ ਤੇ ਖਾਣ ਪੀਣ ਦਾ ਸਮਾਨ ਵੀ ਨਜ਼ਰ ਆ ਰਿਹਾ ਹੈ। ਪੀਆਰਟੀਸੀ ਬੱਸ ਬਠਿੰਡਾ ਤੋਂ ਚੰਡੀਗੜ੍ਹ ਜਾ ਰਹੀ ਸੀ। ਉਥੇ ਮਾਮਲੇ ਦੇ ਵਿੱਚ ਵਿਭਾਗ ਨੇ ਐਕਸ਼ਨ ਲੈਂਦੇ ਹੋਏ ਜਾਂਚ ਪੂਰੀ ਹੋਣ ਤੱਕ ਡਰਾਈਵਰ ਤੇ ਗੱਡੀ ਚਲਾਉਣ ਦੀ ਰੋਕ ਲਗਾ ਦਿੱਤੀ ਹੈ। ਗੁਰਦਾਸਪੁਰ ਦੇ ਪਿੰਡ ਪੁਰੋਵਾਲ ਅਰਾਈਆਂ ਦੇ ਵਿੱਚ ਪਾਣੀ ਵਾਲੀ ਟੰਕੀ ਦਾ ਕੰਮ ਅਧੂਰਾ ਪਿਆ ਹੈ, ਜਿਸ ਤੇ ਪਿੰਡ ਵਾਸੀਆਂ ਨੇ ਠੇਕੇਦਾਰ ਤੇ ਘਟੀਆ ਮਟੀਰੀਅਲ ਵਰਤਣ ਦੇ ਇਲਜ਼ਾਮ ਲਗਾਏ। ਸਥਾਨਕ ਲੋਕਾਂ ਮੁਤਾਬਕ ਠੇਕੇਦਾਰ ਨੇ ਟੰਕੀ ਦਾ ਕੰਮ ਵਿਚਾਲੇ ਹੀ ਛੱਡ ਦਿੱਤਾ, ਜਿਸ ਕਾਰਨ ਪੰਚਾਇਤ ਨੂੰ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਹੀ ਐਸਡੀਐਮ ਮੁਤਾਬਕ ਪੰਚਾਇਤ ਵੱਲੋਂ ਸ਼ਿਕਾਇਤ ਮਿਲੀ ਹੈ, ਬਣਦੀ ਕਾਰਵਾਈ ਕੀਤੀ ਜਾਵੇਗੀ।
ਨੂੰ ਇਹਦੇ ਬਾਰੇ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਇਹਨੇ ਬਹੁਤ ਘਟੀਆ ਕਿਸਮ ਦਾ ਮਟੀਰੀਅਲ ਤੁਹਾਨੂੰ ਪਹਿਲਾਂ ਦਿਖਾ ਦਿੱਤਾ ਸਾਰਾ ਫੋਟੋ ਦੇ ਵਿੱਚ ਵੀ, ਬਹੁਤ ਘਟੀਆ ਕਿਸਮ ਦਾ ਮਟੀਰੀਅਲ ਜਿਹੜਾ ਲਾਇਆ ਵਾ। ਤੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਜਿਹੜੀ ਇਹ ਫੈਂਸਿੰਗ ਜਿਹੜੀ ਚਾਰ ਚੁਫੇਰੇ ਲਾਉਣ ਲੱਗੇ ਤਾਂ ਸਾਡੇ ਸਰਪੰਚ ਸਾਹਿਬ ਨੇ ਇਹਨੂੰ ਆ ਕੇ ਰੋਕਿਆ ਕਿ ਕਿਉਂ ਉੱਥੇ ਇੱਕ ਕੌਲਾ ਕੱਢਿਆ ਜਿਹੜਾ ਸਕੂਲ ਦਾ, ਉਹ ਹੀ ਢਾਹ ਕੇ ਇੱਟ ਇਹਨੇ ਆਪਣੀ ਇਸਤੇਮਾਲ ਕੀਤੀ ਆ। ਤੇ ਜਿਹੜੇ ਚਾਰ ਚੁਫੇਰੇ ਫੈਂਸਿੰਗ ਦੇ ਜਿਹੜੇ ਕੋਰਨਰ ਜਿਹੜੇ ਲੱਗੇ ਨੇ, ਉਹਦੇ ਵਿੱਚ ਜਿਹੜੇ ਐਂਗਲ ਲਾਏ ਨੇ, ਉਹ ਵੀ ਸਾਡੇ ਸਕੂਲ ਦੇ ਐਂਗਲ ਚੁੱਕ ਕੇ ਇੱਥੋਂ ਲਾਤੇ ਨੇ, ਆਪਣੇ ਕੋਲੋਂ ਇਹਨੇ ਕੋਈ ਮਟੀਰੀਅਲ ਨਹੀਂ ਲੈ ਕੇ ਆਇਆ ਜੀ।
ਬਰਨਾਲਾ ਪੁਲਿਸ ਨੂੰ ਦੇ ਹੱਥ ਉਸ ਵੇਲੇ ਸਫਲਤਾ ਲੱਗੀ ਜਦੋਂ ਪੁਲਿਸ ਨੇ ਲੁੱਟ-ਖੋਹ ਕਰਨ ਵਾਲੇ ਗਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ। ਦਰਅਸਲ ਮੁਲਜ਼ਮ ਮੋਟਰਸਾਈਕਲ ਦੀ ਨੰਬਰ ਪਲੇਟ ਤੇ ਮਿੱਟੀ ਲਗਾ ਕੇ ਘੁੰਮ ਰਹੇ ਸਨ, ਜਿਨ੍ਹਾਂ ਨੂੰ ਪੁਲਿਸ ਨੇ ਤੇਜ਼ਧਾਰ ਹਥਿਆਰਾਂ ਤੇ ਚੋਰੀ ਦੇ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ।
ਸਾਈਕਲ ਦੀ ਨੰਬਰ ਪਲੇਟ ਨੂੰ ਗਾਰਾ ਲੱਗਿਆ ਹੋਇਆ ਸੀਗਾ। ਉਹਨਾਂ ਨੇ ਉਹਨਾਂ ਦੀ ਟੀਮ ਨੇ ਫੁਰਤੀ ਦੇ ਨਾਲ ਇਹਨਾਂ ਨੂੰ ਜਿਹੜਾ ਕਾਬੂ ਕੀਤਾ, ਜਿਹਦੇ ਵਿੱਚ ਇੱਕ ਨੌਜਵਾਨ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ ਸੀ ਤੇ ਦੋ ਨੌਜਵਾਨ ਉਹਨਾਂ ਨੇ ਕਾਬੂ ਕਰ ਲਏ ਸੀ। ਉਹ ਜਿਹੜੇ ਦੋਨੋਂ ਨੌਜਵਾਨ ਨੇ, ਇਹਨਾਂ ਦਾ ਨਾਮ ਪ੍ਰਦੀਪ ਸਿੰਘ ਤੇ ਸੁਖਵਿੰਦਰ ਸਿੰਘ, ਦੋਨੋਂ ਫਰਵਾਹੀ ਦੇ ਰਹਿਣ ਵਾਲੇ ਆ। ਇਹਨਾਂ ਪਾਸੋਂ ਰੌਡ ਤੇ ਇੱਕ ਕਿਰਪਾਨ, ਹੋਰ ਮਾਰੂ ਹਥਿਆਰ ਜਿਹੜੇ ਬਰਾਮਦ ਹੋਏ ਸੀ ਇਹਨਾਂ।
ਪੰਦਰਾਂ ਅਗਸਤ ਦੇ ਮੱਦੇਨਜ਼ਰ ਲੁਧਿਆਣਾ ਪ੍ਰਸ਼ਾਸਨ ਸਖਤ ਨਜ਼ਰ ਆਇਆ, ਜਿੱਥੇ ਪੁਲਿਸ ਦੇ ਵੱਲੋਂ ਸ਼ਹਿਰ ਦੇ ਅਠੱਤੀ ਥਾਵਾਂ ਤੇ ਨਾਕੇਬੰਦੀ ਕਰ ਸ਼ੱਕੀ ਵਾਹਨਾਂ ਦੀ ਚੈਕਿੰਗ ਕੀਤੀ ਤੇ ਕੁਝ ਵਾਹਨਾਂ ਨੂੰ ਇੰਪਾਊਂਡ ਵੀ ਕੀਤਾ। ਨਾਲ ਹੀ ਪੁਲਿਸ ਦੇ ਵੱਲੋਂ ਬੱਸ ਸਟੈਂਡ, ਰੇਲਵੇ ਸਟੇਸ਼ਨ ਤੇ ਹੋਰ ਜਗ੍ਹਾਵਾਂ ਤੇ ਚੈਕਿੰਗ ਵੀ ਕੀਤੀ ਗਈ। ਪੁਲਿਸ ਕਮਿਸ਼ਨਰ ਮੁਤਾਬਕ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਸਰਗਰਮ ਹੈ, ਕਿਸੇ ਵੀ ਸ਼ਰਾਰਤੀ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ।
ਕਿ ਸਿਕਿਉਰਿਟੀ ਬੀਫ ਅਪ ਹੋਈ ਹੈ ਸ਼ਹਿਰ 'ਚ ਤੇ ਰੈੱਡ ਅਲਰਟ ਪੁਆਇੰਟਸ ਜਿਹੜੇ ਹੈ, ਅਠੱਤੀ ਪੁਆਇੰਟ ਸ਼ਹਿਰ ਦੇ, ਨਾਕਾਬੰਦੀ ਉੱਤੇ ਚੱਲ ਰਹੀ ਹੈ। ਸ਼ੱਕੀ ਟੂ ਵੀਲਰਸ, ਫੋਰ ਵੀਲਰਸ, ਗੱਡੀਆਂ ਛੋਟੀ ਵੱਡੀਆਂ, ਇਹਨਾਂ ਦੀ ਚੈਕਿੰਗ ਹੋ ਰਹੀ ਹੈ।
ਲੁਧਿਆਣਾ।